ਕਹਿੰਦੇ ਕਾਲੇ ਸਿੰਘਾਂ ਦੇ ਮੁੰਡੇ ਨੇ ਖੇਡਣਾ, ਕਾਲੇ ਸਿੰਘੇ ਟੀਮ ਗਰਾਊਂਡ ਦੇ ਵਿੱਚ ਆ। ਬਾਈ ਜੀ ਹੁਣੀ ਹਲੇ ਬਾਰਵਾਂ ਪਾਉਣ ਲੱਗੇ ਹੋਏ ਆ। ਹੈਂ
ਪਹਿਲਾਂ ਤਿੰਨ ਟੀਮਾਂ ਦੀ ਹੰਬੀ ਭਰੀ ਹੋਈ ਸੀ ਵੀਰੇ।
ਉਹ ਵੀਰੇ ਐਂ ਦੱਸ ਮਾੜਾ, ਕਹਿੰਦੇ ਆ ਵੀ ਰੇਡਰ ਖੜਾ, ਆ ਵੀ ਰੇਡਰ ਖੜਾ, ਦੋਏ ਰੇਡਰ ਖੜੇ ਆ।
ਆਪਦੇ ਬੰਨੀ ਵੀ ਮਾਰ ਆਪਦੇ।
ਮੈਂ ਮੈਂ ਤਾਂ ਬਾਅਦ ਆ। ਮੈਨੂੰ ਐਂ ਦੱਸੋ ਮਾੜਾ ਆ ਵੀ ਖੇਡੇ ਤੁਸੀਂ ਕਿਸੇ ਚ ਵੀ ਨਹੀਂ, ਕੀ ਗੱਲ, ਕੀ ਚੱਕਰ ਪੈ ਗਿਆ?
ਸਾਜਰੇ ਵਾਲਾ ਆ ਗਏ ਅਸੀਂ, ਸਾਜਰੇ ਵਾਲਾ ਆ ਗਏ।
ਹੈ ਸਾਰੇ ਵਾਲਾ ਆ ਗਏ ਬਾਈ, ਟੀਮਾਂ ਨਹੀਂ ਐਂਟਰ ਕਰਦੇ ਫਲਾਉਂਡ ਵਾਲੇ। ਹੈ ਸਹੀ ਆ ਨਾ?
ਹਾਂ, ਟੀਮਾਂ 'ਚ ਬਹਿ ਕਰਨੇ ਚਾਹੀਦੇ ਨੇ ਟੀਮਾਂ ਇਹਨਾਂ ਨੂੰ ਐਂਟਰ।
ਤੁਸੀਂ ਆਓ ਇੱਕ ਵਜੇ।
ਨਹੀਂ, ਮੈਂ ਤਾਂ ਆ ਗਿਆ ਸੀਗਾ ਸਾਢੇ ਕੁ ਬਾਰਾਂ ਵਜੇ ਆ ਗਿਆ ਜੀ। ਆਪਣੀ ਟੀਮ ਨਹੀਂ ਆਈ ਹੈਗੀ ਜੀ ਖੇਡਣਾ ਸੀਗਾ।
ਠੀਕ ਠੀਕ, ਰੇਡਰ ਪਹੁੰਚ ਗਿਆ ਭਾਈ ਪਹਿਲਾਂ, ਟੀਮ ਨਹੀਂ ਪਹੁੰਚੀ।
ਰੇਟਰ ਪਹਿਲਾਂ ਪਹੁੰਚ ਗਿਆ।
ਦੇਖ ਲਓ, ਮਾੜੀ ਗੱਲ ਹੈ ਟੀਮ ਵਾਸਤੇ, ਹਨਾ?
ਹੋਰ ਬਹੁਤ ਮਾੜੀ ਗੱਲ ਆ।
ਹਾਂ। ਲਵਲੀ ਕਿੰਨੇ ਟੱਚ ਸੀ ਤੇਰੇ?
ਚਾਰ ਟੱਚ ਸੀ ਵੀਰੇ, ਅੱਜ ਵਧੀਆ ਨਹੀਂ ਖੇਡਿਆ ਗਿਆ ਯਾਰ, ਜੱਫਾ ਕੋਈ ਨਹੀਂ ਹੈ, ਜੱਫਾ ਨਹੀਂ, ਮੈਚ ਬੜਾ ਅੱਧੇ ਦੇ ਹਾਰ ਕੇ ਆਏ।
ਇੱਕ ਵੀ ਜੱਫਾ ਹੀ ਨਹੀਂਗਾ, ਇੱਕ ਵੀ ਜੱਫਾ ਨਹੀਂ ਇਹਦਾ। ਗਿਆਨੀ ਬੋਲੋ ਅੱਜ ਇਹਨੂੰ, ਉਦਣ ਬੋਲਦੇ ਸੀ।
ਗਲਤੀ ਆ ਮੇਰੀ, ਮੈਂ ਤੇਜ਼ ਖੇਡਿਆ, ਗਲਤੀ ਮੰਨਦਾ ਮੈਂ ਭਰਾਵਾ।
ਚੱਲ ਕੋਈ ਨਾ। ਹੂੰ ਚੱਲ ਹੁਣ ਸੁਧਾਰ ਲਾ ਗਾਂਹ ਨੂੰ। ਐ ਜੇ ਮੈਂ ਇੱਕ ਦੇਖਿਆ ਜਿੱਥੇ ਤੈਨੂੰ ਟੱਚ ਲੈਣੇ ਚਾਹੀਦੇ ਉੱਥੇ ਤੂੰ ਲੈਂਦਾ ਨਹੀਂ, ਅੱਜ ਹੀ ਲਈ ਗਿਆ।
ਟੀਮ ਵਧੀਆ ਬਣੀ ਹੋਈ ਸੀ, ਮੈਂ ਮੇਰੇ ਕਰਕੇ ਤੈਨੂੰ ਦੱਸਿਆ ਤਾਂ ਹੈਗਾ, ਦਿਮਾਗ ਸੈੱਟ ਨਹੀਂ ਸੀ।
ਉਦਣ ਉਹ ਰਾਤ ਜੇ ਨੂੰ ਜਿੱਥੇ ਉੱਥੇ ਮੈਚ ਖੇਡਦੇ ਤੁਸੀਂ, ਉਦਣ ਤੂੰ ਟੱਚ ਲਏ ਨਹੀਂ ਕੋਈ।
ਹਾਂ, ਉਹ ਉਧਰ ਮੈਚ ਬਰਾਬਰ, ਮੈਚ ਅੱਜ ਵੀ ਬਰਾਬਰ ਦਾ, ਅੱਧੇ ਤੇ ਹਾਰ ਕੇ ਆਏ ਆ। ਦੱਸ ਕੀ ਆ, ਟੀਮ ਨਾਲੇ ਠੀਕ ਜੀ ਸੀ ਵੀ ਐਡੀ ਹੈ, ਵਧੀਆ ਮੈਚ ਲੱਗਣ ਵਾਲਾ ਸੀਗਾ।
ਚੱਲ ਕੋਈ ਗੱਲ ਨੀ। ਚੱਲ ਮੈਚ ਤਾਂ ਹੁਣ ਵੀ ਵਧੀਆ ਲੱਗਿਆ।
ਮੈਚ ਤਾਂ ਵਧੀਆ ਲੱਗਿਆ, ਪਰ ਆ ਦੁੱਖ ਵਾਲਾ ਪਿਆ,
ਉਹ ਮੈਂ ਕਿਹਾ ਤੁਹਾਡਾ ਵੀ ਰੌਲਾ ਪੈਂਦਾ, ਹੋ ਗਏ ਸਫੀ ਹੋਣੀ ਉਹ ਦੇ ਜਾਂਦੇ।
ਇਹਨਾਂ ਦਾ ਰੌਲਾ ਪੈਂਦਾ ਵਾ, ਅੱਧੇ ਦਾ ਰੌਲਾ ਪੈਂਦਾ।
ਸਾਢੇ ਬਾਰਾਂ ਦੇ ਤੋਂ ਜਿੱਤ ਗਏ ਸੀ।
ਤੂੰ ਖੇਡਦਾ ਨੀ? ਤੂੰ ਕੀ ਖੇਡਦਾ?
ਵੀ ਪਾਲੇ ਕਿਵੇਂ ਆ ਫਿਰ? ਠੀਕ ਆ। ਦੂਜੇ ਰਾਊਂਡ ਦਾ ਮੈਚ ਆਇਆ ਹੁਣ। ਪਹਿਲਾ ਵੀ ਭੈਣ ਚੋ ਫਾਈਨਲ ਵਰਗਾ ਹੀ ਲੱਗਿਆ ਨਾ। ਸਹੀ ਆ, ਅੱਧੇ ਤੇ ਹੀ ਕੰਮ ਚੱਲਦਾ। ਪਰ ਮੈਂ ਕਹਿੰਦਾ ਉਹ ਵੀ ਗਾਂਹ ਕਰਤੀ ਹੈ ਨਾ ਟੀਮ, ਭੁੱਲਣ ਵੀ ਹੈ ਨਾ, ਭੁੱਲਣ ਦਾ ਹੀ ਹੈ ਨਾ। ਸਾਢੇ ਬਾਰਾਂ ਤੇਰਾਂ ਵਾਲਾ ਜੇਤੂ ਦੀ। ਚੱਲ ਸਹੀ ਆ।
ਠੀਕ ਆ ਠੀਕ ਆ ਬਾਈ।
ਕਿਹੜਾ ਮੈਚ ਖੇਡ ਗਿਆ ਉਸਤਾਦ?
ਬਾਈ ਰਾਜਵੀਰ ਨਾਲ ਲੱਗੇ ਮੈਚ ਰਫੀਨ ਵਾਲੇ ਨਾਲ।
ਅੱਛਾ ਇੱਧਰ ਬਾਈ ਨਾ ਹੈ। ਠੀਕ ਆ। ਹੁਣ ਜਿੱਤੇ ਬਾਬੇ ਹੈ।
ਅੱਗ ਕੱਢ ਕੇ ਆਇਆ ਬਾਈ ਇਹਦੀ। ਆਹ ਦੇਖੋ ਬਾਈ, ਕੱਪੜੇ ਕੁੱਪੜੇ ਲਪੇਟਦੇ ਨੇ ਬਾਈ ਫੁੱਲ ਪੂਰੇ।
ਹਾਂ ਅੱਛਾ
ਅਭੀ ਆਏ ਦੇਖਣਾ ਦੋ ਰਾਤ ਤੱਕ ਤੂੰ ਵੀ ਗੱਲ ਦੇਖਣਾ। ਸਾਲਾ ਧੱਕਾ ਦੇ ਕੇ ਥੱਲੇ ਛੱਡਤਾ ਯਾਰ ਇਹ ਕਮਲੇ ਨੇ। ਤੂੰ ਹੀ ਦੋ ਗਾਣੇ ਇਹਨੂੰ।
ਸਹੀ ਆ। ਹਾਂ ਬੋਲ ਕਿਵੇਂ ਆ? ਕਰੀ ਜਾਂਦਾ ਮਿਹਨਤ ਉਸਤਾਦ? ਲਾ ਦੇ ਲਾ ਦੇ ਕਿਰਾਂ ਮਾਰਦੇ। ਕਿੰਨੇ ਪੰਜ ਸੌ ਡੰਡ ਮਾਰਨਾ ਉਸਤਾਦ? ਢਾਈ ਸੌ ਲਾਤਾ, ਟੋਟਲ ਪੰਜ ਸੌ ਮਾਰ ਕੇ ਹਟਣਾ। ਠੀਕ ਆ, ਹੋਰ ਠੀਕ ਠਾਕ ਆ ਬਾਈ? ਕਰਦਾ ਮਿਹਨਤ ਇਹ ਕਿ ਨਹੀਂ? ਸੱਚੋ ਜੀ ਅਸੀਂ ਕਰਦਾ ਮਿਹਨਤ ਕਰਦਾ ਇਹ।
ਨਾ ਨਾ, ਕੁਝ ਨਹੀਂ, ਹੁਣ ਨਿਕਲਿਆ ਗੱਡੀ ਚੋਂ।
ਹੁਣ ਨਿਕਲ। ਓ ਹੈਲੋ, ਕਰਾਈ ਜਾਂਦਾ ਮੇਰੀ ਬੇਇੱਜ਼ਤੀ ਹੈ।
ਬਸ ਤੈਨੂੰ ਦੇਖ ਕੇ ਮੈਂ ਤਾਂ ਆ ਦੇਖ ਤਾਂ ਨਹੀਂ, ਇੱਧਰ ਦੇਖ ਲੈ, ਆ ਦੇ,
ਚੱਲ ਆ ਦੇ, ਆ ਦੇ ਪਸੀਨਾ ਚੋਂਦਾ। ਚੱਲ ਆ ਦੇ, ਆ ਸ਼ਰਮ ਦਾ ਮਾਰੇ ਨਿਕਲਿਆ।
ਆ ਦੇ। ਹਾਂ,
ਮੰਨਦਾ ਕਿ ਨਹੀਂ ਮੰਨਦਾ? ਪੱਚੀ ਦਾ ਹਿੱਟ ਲਾ ਕੇ ਹਟੀਆਂ ਹੁਣ।
ਹੈਂ, ਇਹਦਾ ਲਾਉਣੇ ਪੈਣੇ ਆ।
ਓ ਪੱਚੀ ਦਾ।
ਇੱਧਰ ਬਾਈਆਂ ਦੀ
ਬਾਈ ਕਿਵੇਂ ਆ? ਓਕੇ ਕੰਮ ਕਿਵੇਂ ਵੀਰੇ? ਠੀਕ ਆ ਬਾਈ।
ਮੈਂ ਤਾਂ ਬਾਈ ਦੋਵੇਂ ਲੱਗੇ ਪਿਆ, ਮੈਂ ਤਾਂ ਬਾਈ ਲੱਗੇ ਪਿਆ ਸੀ।
ਮਿਹਨਤ ਘੱਟ ਕਰਦਾ ਨਾ ਇਹ, ਸਹੀ ਆ ਨਾ?
ਆ
ਆ ਵੀ ਨਿਕਲਿਆ, ਕਹਿੰਦੇ ਸਵੇਰੇ ਕਹਿੰਦਾ ਮੈਂ ਮਿਹਨਤ ਕਰਨੀ ਮੈਚ ਤੇ ਜਾ ਕੇ।
ਕੀ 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 ਬਾ ਵੀਡੀਓ ਤੱਕ ਹੀ ਰਹਿੰਦਾ ਇਹਨੂੰ।
ਵੀਡੀਓ ਬਣਾ ਲਈ ਬਸ। ਬਸ ਬਸ ਉਹਦੇ ਨਾਲ।
ਇਹ ਇਹ ਕਹਿੰਦਾ ਮੈਚ ਤੇ ਮੈਨੂੰ ਲੈ ਕੇ ਜਾਓ, ਮੈਂ ਵੀ ਮਿਹਨਤ ਲਾਉਂਗਾ, ਤੁਸੀਂ ਮੈਚ ਖੇਡਿਓ।
ਲੈ ਹੂੰ ਇਹ ਕਹਿੰਦਾ ਬਾਏ ਬਹਿ ਬੂ ਕੇ ਬਹਿ ਬਹਿ ਬੂ ਕੇ ਮੁੜ ਜਾਂਦਾ ਨਾ ਇਹ ਵੀ
ਹਾਂ, ਇੱਥੇ ਆ ਕੇ ਹੁਣ ਭੈਣ ਚੋ ਦੇਖਦਾ ਫਿਰਦਾ। ਬਸ ਹੁਣ ਦੇਖ ਦੂਖ ਕੇ ਮੈਚ ਆ ਗਿਆ, ਕੁਲਚੇ ਖਾ ਕੇ, ਕੁਲਚੇ ਖਾ ਕੇ ਆਇਆ ਇਹ
ਖੁੱਲਾ ਜਿਵੇਂ ਮਰਜੀ ਆ, ਮਿਹਨਤ ਤਾਂ ਕਰ। ਕੁਲਚੇ ਖਾ ਕੇ
ਰੇੜੀਆਂ।
ਕਹਿੰਦੇ ਗੁੱਸਾ ਕਰ ਗਿਆ, ਡਬਲ ਐਕਸਰਸਾਈਜ਼ ਲਾਉਣ ਲੱਗ ਗਿਆ। ਕਹਿੰਦਾ ਮਰਦ ਨੂੰ ਤਾਨਾ, ਲੱਕੜ ਨੂੰ ਫਾਨਾ, ਮਾਰੀ ਜਾਂਦੇ ਆ ਨਾ ਪਿਆਰੇ, ਸਹੀ ਆ ਨਾ? ਲਓ ਜੀ ਮੁੰਡੇ ਕਹਿੰਦੇ ਮੈਚ ਹਾਰਨ ਤੋਂ ਬਾਅਦ ਅੱਜ ਮਿਹਨਤ ਪਿੰਡ ਜਾ ਕੇ ਹੋਣੀ ਨਹੀਂ ਵੀ ਇੱਥੇ ਹੀ ਕਰਕੇ ਆਣੀ ਆ। ਲਵਲੀ ਹੈ ਕਿੰਨੇ ਡੰਡ ਮਾਰਤੇ ਹੁਣ ਤੱਕ ਹਾਰਨ ਤੋਂ ਬਾਅਦ? ਉਦੋਂ ਬਾਅਦ ਚਾਰ ਸੌ। ਕਿੰਨਾ ਟਾਈਮ, ਕਿੰਨਾ ਹੋ ਗਿਆ ਟਾਈਮ? ਹਜ਼ਾਰ। ਕਹਿੰਦੇ ਕਿਆ ਬਾਤ ਹੈ, ਟੋਬੇ ਦੇ ਲਾਗੇ ਹੈ, ਟੋਬੇ ਦੇ ਕਿਨਾਰੇ ਨਹੀਂ ਯਾਰ ਤੇਰਾ ਡੰਡ ਮਾਰੇ। ਸ਼ਾਬਾਸ਼।
ਪਲੇਅਰ ਜਿਹੜਾ ਪਲੀਜ਼ ਤੁਸੀਂ ਸੰਪਰਕ ਕਰ ਲਿਓ, ਐਂਟਰੀ ਕਾਊਂਟਰ ਦੇ ਵੀਰ ਯਾਦ ਕਰਦੇ ਆ ਤੁਹਾਨੂੰ, ਪਲੀਜ਼ ਤੁਸੀਂ ਸੰਪਰਕ ਕਰ ਲਿਓ। ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਬੇਨਤੀ ਨੂੰ ਪ੍ਰਵਾਨ ਕਰਿਓ। ਇਧਰ ਕਹਿੰਦੇ ਪਮਾਰ ਵਾਲਾ ਖੜੀ ਵੀ ਆਖਿਆ ਯਾਰਾਂ ਦਾ ਯਾਰ, ਤੇ ਮੁਕਾਬਲਾ ਸ਼ੁਰੂ ਕੀਤਾ ਗਿਆ। ਕ੍ਰਿਸ਼ਨ ਜੀ।
ਹਾਂ, ਕਹਿੰਦੇ ਲਾਡੀ ਆ ਘਮੂਰ ਘਾਟ ਵਾਲਾ, ਲਾਡੀ ਮੂਣਕ ਦੇ ਇਲਾਕੇ ਤੋਂ, ਗੁਲਜ਼ਾਰੀ ਮੂਣਕ ਦੇ ਇਲਾਕੇ ਤੋਂ, ਪਰ ਰਸ਼ੀਨ ਵਾਲਾ ਸਫੀ ਕਰਦਾ ਟਰਾਈ। ਲਾਡੀ ਘਮੂਰ ਘਾਟ ਵਾਲਾ ਮੇਰੇ ਵੀਰੋ ਇੱਕ ਤਕੜੇ ਨੰਬਰ ਦਾ ਵਾਧਾ ਆਪਣੀ ਟੀਮ ਦੇ ਲਈ ਕਰਦਾ ਹੋਇਆ। ਇੱਕ ਨਹੀਂ ਤੇ ਕਰਮੀ ਭੁੱਲਣਾ ਨਾਲ ਦੇਦਰੇ ਵਾਲਾ ਕਾਕਾ ਇੰਗਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ, ਸਾਊਥ ਹਾਲ ਦੇ ਖੇਡ ਮੈਦਾਨਾਂ ਵਿੱਚ ਜੱਫੇ ਲਾ ਕੇ ਆਇਆ, ਪਰ ਇਧਰਲੇ ਪਾਸੇ ਕਹਿੰਦੇ ਤੇਜੀ ਕੈਂਟ ਦੀ ਧਰਤੀ ਦਾ ਮੇਰੇ ਵੀਰੋ ਇੱਕ ਤਕੜੇ ਨੰਬਰ ਦਾ ਵਾਧਾ। ਗੋਗੋ ਦੀ ਪਈ ਹੋਈ ਕਬੱਡੀ।
ਲਾ ਗੋਗੋ ਦੀ ਕਹਿੰਦੇ ਕਬੱਡੀ ਪਈ ਹੋਈ ਆ। ਕਲਸੀਆਂ ਪਿੰਡ ਦੁਨੀਆ ਦੇ ਟੌਪ ਦੇ ਖਿਡਾਰੀਆਂ ਦਾ ਪਿੰਡ ਆ, ਘੋੜੇ ਵਰਗੇ ਪੁੱਜੇ ਹੋਏ ਆ। ਆ ਕਹਿੰਦੇ ਜੋਤ ਆ ਕਲਸੀਆਂ ਵਾਲਾ, ਇਹ ਵੀ ਟੌਪਰ ਜਾਫੀ ਸਾਡੀ ਖੇਡ ਕਬੱਡੀ ਪਿੰਡ ਹੈ। ਘਲੋਟੀ ਪਿੰਡ ਕਬੱਡੀ ਦੇ ਪ੍ਰਮੋਟਰਾਂ ਦਾ ਪਿੰਡ ਆ। ਹੁਣ ਵੇਖਦੇ ਆ ਘਲੋਟੀ ਵਾਲੇ ਧਾਨੇ ਦੀ ਪਈ ਹੋਈ ਤੇ ਲੈ ਵੀ ਦੇਦਨੇ ਵਾਲਿਆ, ਹੁਣ ਵੇਖਦੇ ਆ ਵੀ ਕਿਸ ਖਿਡਾਰੀ ਨੇ ਬੱਲੇ ਬੱਲੇ ਕਰਾਉਣੀ ਹੈ। ਇਹ ਸਮੇਂ ਹੀ ਦੱਸੂ ਮੇਰੇ ਵੀਰੋ, ਸਮੇਂ ਹੀ ਦੱਸੂ। ਪਰ ਜਲਦੀ ਨਾਲ ਗਰਾਊਂਡ ਦੇ ਲਾਗੇ ਆਓ। ਲਾਡੀ ਦੀ ਕਬੱਡੀ ਪੈ ਗਈ ਆ। ਇਹ ਕੰਡੀ ਉੱਤੇ ਸਰਪੰਚ ਸੁਲੱਖਣ ਦੇ ਕਬੱਡੀ ਕੱਪ ਦਾ ਬੈਸਟ ਜਾਫੀ ਇਕਵੰਜਾ ਹਜ਼ਾਰ ਜਿੱਤਿਆ ਸਫੀ। ਅੱਜ ਪਤਾ ਲੱਗੇ ਵੀ ਮੁੰਡੇ ਨੇ ਧਾਕੜ ਕਰਵਾਈ ਆ, ਪਰ ਦੂਜੇ ਪਾਸੇ ਲਾਡੀ ਘਮੂਰ ਘਰ।
ਸਾਹਿਬ ਦੀਆਂ ਵੀ ਕਹਿੰਦੇ ਸਪਾਂਸਰ ਕੀਤੀ ਹੋਈ ਟੀਮ ਇੱਕ ਪਾਸੇ ਭੁੱਲਣ ਦੀ, ਪਰ ਦੂਜੇ ਪਾਸੇ ਵੀ ਟੀਮ ਕਹਿੰਦੇ ਪ੍ਰਬੰਧਕਾਂ ਨਾਲ ਪਿਆਰ ਬਹੁਤ ਹੈ। ਆਓ ਵੀਰ ਹੁਣੀ ਪੁੱਜੇ ਹੋਏ ਨੇ। ਇਧਰਲੇ ਪਾਸੇ ਤੇਜੀ, ਪਰ ਰੱਜੀ ਕਰਦਾ ਟਰਾਈ ਤੇ ਪਾਣ ਜਿਹੜਾ ਨੌਜਵਾਨ ਨੇ ਜੋੜ ਦਿੱਤਾ ਘੋੜਾ ਕੰਨੀ ਤੇ ਨਾਲ ਜੋਤ ਹੈ, ਨਾਲ ਰਸ਼ੀਨ ਪਿੰਡ ਦਾ ਸਫੀ ਹੈ। ਹੁਣ ਕੌਣ ਜੱਫਾ ਲਾਵੇਗਾ? ਗੋਗੋ ਦੀ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ ਗੋਗੋ।
ਗੋਗੋ ਇੱਕ ਰੁੜਕੀ ਵਾਲਾ ਮਸ਼ਹੂਰ ਹੋਇਆ। ਗੋਗੀਤ ਸਿੰਘ ਜੀ ਘੁਲਾਲ ਵਾਲੇ ਮਹਾਂਪੁਰਸ਼ ਜਿਹੜੇ ਐਲਾਨ ਕਰਦੇ ਆ ਵੀ ਮੈਚ ਵਧੀਆ, ਇਸ ਮੈਚ ਦੀ ਜੇਤੂ ਟੀਮ ਦੇ ਲਈ ਪੰਜ ਸੌ ਰੁਪਏ ਦਾ ਪਿਆਰ ਸਤਿਕਾਰ ਬਖਸ਼ਣਗੇ। ਬਾਬਾ ਜੀ ਤੁਹਾਡਾ ਇੱਕ ਰੁਪਿਆ ਇੱਕ ਲੱਖ ਵਰਗਾ। ਅੱਜ ਫਲੌਂਡ ਕਲਾਂ ਦੇ ਮੇਲੇ ਵਿੱਚ ਤੁਹਾਡੇ ਵੱਡੇ ਯੋਧਾ
ਟੀਲਾ ਜਾਂ ਧਾਵੀ ਅੱਜ ਦੀ ਤਰੀਕ ਦਾ ਖੇਡ ਮੈਦਾਨ ਦੇ ਵਿੱਚ। ਇਧਰਲੇ ਪਾਸੇ ਵੇਖਾਂਗੇ ਵੀ ਹੁਣ ਆਓ ਰਾਜਾ ਘੋੜਾ ਕਰਦਾ ਟਰਾਈ ਬਦਲੀ ਦੇ ਪਿੰਦਰੀ ਦਾ ਕਹਿੰਦੇ ਆਹ ਸੈਰ ਦੇਖਾਂਗੇ। ਲੈ ਵੀ ਦੇ ਦੇਣੇ ਵਾਲਿਆ ਤੇ ਇੰਗਲੈਂਡ ਦੇ ਵਿੱਚ ਜੱਫੇ ਲਾ ਕੇ ਆਇਆ, ਕਰ ਕੋਈ ਵੱਖਰੀ ਗੱਲ। ਆਓ ਰੱਜੀ ਵਰਗੇ ਚਾਰ ਨੇ, ਪਰ ਪਾਣ ਗੁਰਜੀਤ ਸਿੰਘ ਜੀ ਲੰਗਰਾਂ ਦੇ ਵਿੱਚ ਵੱਡੀ ਸੇਵਾ ਕੀਤੀ ਹੈ, ਵੱਡਾ ਪਿਆਰ ਸਤਿਕਾਰ ਹੈ। ਆਓ ਪਈ ਹੀ ਕਬੱਡੀ ਗੋਰੇ ਕਰਦੇ ਗੱਲ।
ਹਾਂ, ਪਈ ਹੀ ਕਬੱਡੀ ਉੱਤੇ ਜੋਤ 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 ਕਲਸੀਆਂ ਵਾਲਾ ਟਰਾਈ ਕਰ ਰਿਹਾ, ਟਰਾਈ ਕਰ ਰਿਹਾ, ਪਰ ਗੋਗੋ। ਔਖੇ ਰੋਕਣੇ ਤੂਫਾਨ ਪਾਣੀ ਨੇਰੀਆਂ, ਔਖੇ ਰੋਕਣੇ ਖਿਡਾਰੀ ਸਾਨਾ ਵਰਗੇ, ਔਖਾ ਕੁਝ ਨਹੀਂ ਪ੍ਰੀਤ ਭੁੱਟੇ ਵਾਲਿਆ, ਬੰਦਾ ਚਾਹਵੇ ਤਾਂ ਖਿਲਾ ਕੇ ਜੱਗ ਰੱਖਦੇ। ਪ੍ਰੀਤ ਭੁੱਟੇ ਨੇ ਸਿਫਤ ਕੀਤੀ ਆ ਵੀ ਪੰਜਾਬੀਆਂ ਨੇ ਹਰ ਇੱਕ ਖੇਤਰ ਵਿੱਚ ਝੰਡੇ ਗੱਡੇ ਨੇ।
ਆ ਆ ਅੰਦਾਜ਼ ਆ, ਆ ਅੰਦਾਜ਼ ਆ, ਆ ਅੰਦਾਜ਼ ਆ ਕਹਿੰਦੇ ਰੱਜੀ ਭੁੱਲਣ ਦਾ।
ਰੱਜੀ
ਪਰ ਖੇਡ ਮੈਦਾਨ ਦੇ ਵਿੱਚ ਅੰਦਾਜ਼ ਵੀ ਵੱਖਰਾ, ਪਰ ਰੇਡਰ ਵੀ ਕਹਿੰਦੇ ਟੌਪ ਦਾ।
ਹਰਜੀਤ ਸਿੰਘ ਜੀ ਯੂ ਐਸ ਏ ਤੇ ਕੁਲਦੀਪ ਸਿੰਘ ਜੀ ਕੈਨੇਡਾ, ਪ੍ਰਧਾਨ ਬਲਵੀਰ ਸਿੰਘ ਜੀ ਭੀਰੀ ਸਪੋਰਟਸ ਕਲੱਬ ਦੇ ਪ੍ਰਧਾਨ ਨੇ, ਤੇ ਨਾਲ ਸਰਪੰਚ ਸਾਹਿਬ ਕਹਿੰਦੇ ਮੋਹਨ ਸਿੰਘ ਜੀ ਸਰਪੰਚ ਸਾਹਿਬ ਨਵੇਂ ਬਣੇ ਸਰਪੰਚ ਨੇ, ਇਹਨਾਂ ਨੂੰ ਮੁਬਾਰਕਾਂ ਨੇ।
ਸੁਖਜਿੰਦਰ ਸਿੰਘ ਜੀ ਸੰਦੀਪ ਮਾਨ ਕਹਿੰਦਾ ਫੁੱਫੜ ਜੀ ਨੇ ਨਾਲ ਸੁੱਖਾ ਰਾਣੂ ਪੁੱਜਿਆ ਹੋਇਆ ਆ। ਕਹਿੰਦੇ ਪਾਲਾ ਘਲੋਟੀ ਵਾਲਾ ਨਿਊਜ਼ੀਲੈਂਡ ਦੇ ਖੇਡ ਮੈਦਾਨਾਂ ਵਿੱਚ ਖੇਡ ਆਇਆ। ਦੇ ਦੇਣੇ ਵਾਲਿਆ, ਦੇ ਦੇਣੇ ਵਾਲਿਆ, ਹੈ ਰਾਦਾ, ਹੈ ਰਾਦਾ, ਆ ਟੱਕਰ ਟੱਕਰ ਟੱਕਰ, ਏ ਆਹ ਮੁਕਾਬਲਾ ਸਖਤ ਮੇਰੇ ਵੀਰਿਓ, ਪਰ ਪਾਲਾ ਪਿੰਡ ਘਲੋਟੀ ਦਾ ਐਨ ਇੱਕ ਤਕੜੇ ਨੰਬਰ ਦਾ ਵਾਧਾ ਆਪਣੀ ਟੀਮ ਦੇ ਲਈ ਕਰ। ਮੁੰਡੀ ਅੜੀ ਹੋਈ ਆ, ਬਰਾਬਰ ਦੀ ਟੱਕਰ ਹੈ। ਖੇਡ ਮੈਦਾਨ ਦੇ ਵਿੱਚ ਗੋਗੋ ਕਹਿੰਦੇ ਕਬੱਡੀ ਪਾ ਰਿਹਾ ਹੈ। ਖੇਡ ਮੈਦਾਨ ਦੇ ਵਿੱਚ ਰਸ਼ੀਨ ਵਾਲਾ ਤਿਆਰ ਹੈ ਰਾਜਾ, ਪਰ ਇਧਰਲੇ ਪਾਸੇ ਕਹਿੰਦੇ ਜਾਫੀ ਨੌਜਵਾਨ ਜੋਤ ਕਲਸੀਆਂ ਵਾਲਾ ਕਰਦਾ ਕਮਾਲ। ਹੋਣਾ ਕਿਹੜਾ ਦੋ ਹੱਥ ਕਰਕੇ ਨਾਲ ਦੇਦਨੇ ਵਾਲਾ ਕਾਕਾ ਗਾ, ਨਾਲ ਕਰਮੀ ਭੁੱਲਣ। ਉਹ ਸੰਗਰੂਰ ਦੇ ਲਾਸਟ ਪਿੰਡ ਤੋਂ ਆਈ ਹੋਈ ਟੀਮ ਆ। ਆ ਰੱਜੀ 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 ਭੁੱਲਣ ਦਾ, ਉਹ ਜਾਫੀ ਪੂਰਾ ਅੱਤ ਦਾ, ਉਹ ਰੱਜੀ ਭੁੱਲਣ ਵਾਲਾ ਏ ਇੰਗਲੈਂਡ ਦੇ ਖੇਡ ਮੈਦਾਨਾਂ ਵਿੱਚ ਬੱਲੇ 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 ਬੱਲੇ
ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ। ਕ੍ਰਿਸ਼ਨ ਐ ਲੱਗੀ ਜਾਂਦਾ ਜਿਵੇਂ ਫਾਈਨਲ ਮੈਚ ਚੱਲਦਾ ਹੋਵੇ, ਕਹੇ ਦੋ ਟੌਪ ਟੀਮਾਂ ਆਪਸ ਵਿੱਚ ਭਿੜ ਗਈਆਂ ਨੇ। ਇਹ ਫਲਾਉਣ ਵਾਲੇ ਨੇ, ਸਿੱਧੀਆਂ ਟਾਈਆਂ ਨਹੀਂ ਪਾਈਆਂ। ਵਧਿਆ ਹੋਇਆ ਮੈਦਾਨ ਵਿੱਚ ਜ਼ੋਰ ਲੱਗਿਆ ਹੋਇਆ, ਜ਼ੋਰ ਲੱਗਿਆ ਹੋਇਆ। ਦਰਸ਼ਕਾਂ ਦੀਆਂ ਜਿਹੜੀਆਂ ਨਿਗਾਹਾਂ ਉਹ ਟਿਕੀਆਂ ਹੋਈਆਂ ਨੇ ਵੀ ਕਿਹੜੀ ਟੀਮ ਇਸ ਮੈਚ ਵਿੱਚ ਜਿੱਤ ਗਏ ਸੈਕਿੰਡ ਰਾਉਂਡ ਵਿੱਚ ਜਗ੍ਹਾ ਬਣਾਉਂਦੀ ਆ। ਇਹ ਸਮਾਂ ਦੱਸੋ, ਇਹ ਟਾਈਮ ਹੀ ਦੱਸੋ। ਕਰਮੀ ਭੁੱਲਣ ਵਾਲਾ ਕਰਮੀ ਟਰਾਈ ਕਰਦਾ।
ਗੋਗੋ ਚੱਲ ਪਿਆ ਪਾਲੇ ਤੋਂ, ਜੱਫਾ ਵੀ ਲਾਤਾ ਕਹਿੰਦੇ ਕਲਸੀਆਂ ਦਾ ਰੇਡ ਵੀ ਮੋੜਤੀ। ਹੁਣ ਗੱਲ ਕਹਿੰਦੇ ਉੱਪਰ ਆ ਕਲਸੀਆਂ ਦੀ ਟੀਮ ਦੀ, ਪਰ ਦੂਜੇ ਪਾਸੇ ਗੋਗੋ ਦੀ ਕਬੱਡੀ। ਰਾਜਾ ਘੋੜਾ ਰਸ਼ੀਦ ਵਾਲੇ ਕਾਲੇ ਦੇ ਪਿੰਡ ਤੋਂ ਆਇਆ ਆਹ ਖਿਡਾਰੀ, ਏ ਆਹ ਦੇਖੀ ਜਾਂਦੀ ਆ ਇਹ ਦੇਦਰੇ ਵਾਲਿਆ ਜਾਂ ਫਿਰ ਕਹਿ ਭੁੱਲਣ ਵਾਲੇ ਕਰਮੀ ਨੂੰ। ਆ ਪਾਲਾ ਘਲੋਟੀ ਵਾਲਾ ਕਹਿ ਲਗੀ ਦੇ ਹੈਪੀ ਦਾ, ਜਸਵੀਰ ਦਾ, ਤਨੂ ਪ੍ਰਧਾਨ ਦਾ, ਲਾਡੀ ਸਿੱਧੂ ਦਾ ਚਹੇਤਾ। ਏ ਬੱਲੇ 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 ਬੱਲੇ, ਆਓ ਸਮਾਪਤੀ ਵੱਲ ਵਧਦਾ ਹੋਇਆ ਮੈਚ ਜਲਦੀ ਦੇ ਨਾਲ। ਕਲਸੀਆਂ ਦੀ ਜਾਂਫ ਲੈਣ ਪੂਰੀ ਟੌਪ ਦੀ ਹੈ। ਹੁਣ ਗੱਲ ਕੇਦਾਂ ਦੀ ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਇਹ ਗੱਲ ਸਮੇਂ ਦੀ ਹੋਣੀ ਹੈ। ਆਹ ਪਈ ਹੀ ਕਬੱਡੀ, ਇਹ ਜੋਤ ਜੋਤ ਕਲਸੀਆਂ ਵਾਲਾ ਜੋਤ ਤੇ ਲਾਡੀ ਘਮੂਰ ਘਾਟ ਵਾਲਾ। ਆਹ ਬੱਲੇ ਬੱਲੇ, ਟੱਕਰ ਆ ਵੀ ਕਹਿੰਦੇ ਸਿਰੇ ਦੀ। ਆਓ ਜਾਂਦਾ ਲਾਡੀ ਆ ਵੀ ਨੌਜਵਾਨ।
ਲਓ ਪਾਲਾ ਘਲੋਟੀ ਵਾਲਾ ਮੈਚ ਕਾਹਦਾ ਵਾ? ਇਹ ਮੈਚ ਕਈ ਸੋਚਦੇ ਹੋਣਗੇ ਵੀ ਲੰਬਾ ਚੱਲ ਗਿਆ। ਕਈ ਵਾਰ ਇਦਾਂ ਹੁੰਦਾ ਨਾ ਵੀ ਇੱਕ ਟੀਮ ਕਈ ਜੱਫੇ ਲਾ ਦਿੰਦੀ ਆ, ਪਰ ਹੁਣ ਗੱਲ ਕਸੂਤੀ।
ਹਾਂ ਆ ਕਸੂਤੀ ਆ, ਕਸੂਤੀ ਆ। ਗੋਰੂ ਦਾ ਜੱਫਾ ਖੇਡ ਮੈਦਾਨ ਦੇ ਵਿੱਚ ਕਰਦਾ ਹੋਇਆ ਕਮਾਲ। ਮਾਲਵਾ ਕਬੱਡੀ ਅਪਡੇਟ ਵਾਲਿਆ ਕਰਦੇ ਅਪਡੇਟ। ਆ ਮੈਚ ਟੌਪ ਦਾ, ਟੱਕਰ ਸਿਰੇ ਦੀ ਖੇਡ ਮੈਦਾਨ ਦੇ ਵਿੱਚ। ਇਧਰਲੇ ਪਾਸੇ ਭੁੱਲਣ ਵਾਲਾ ਕਰਵਾਉਂਦਾ ਹੋਇਆ ਬੱਲੇ ਬੱਲੇ। ਹੁਣ ਭੁੱਲਣ ਦੀ ਆਹ ਬਿੱਲਰ ਭੈਣੀਆਂ ਸ਼ੇਰਾ ਮਾਨ ਮਾਨ ਕਰੂ ਕਿਉਂ ਨਾ, ਜੇ ਪੁਆਇੰਟ ਲੈ ਕੇ ਆਊ ਮਾਨ ਕਰੂ ਮਾਨ, ਪਰ ਨਹੀਂ ਸਮਾਂ।
ਹਾਂ, ਤਾੜੀਆਂ ਹੁਣ ਵੱਜੀਆਂ ਨੇ। ਜੇ ਕਿਤੇ ਪੁਆਇੰਟ ਰੇਡਰ ਲੈ ਜਾਂਦਾ ਨਾ, ਮੈਨੂੰ ਲੱਗਦਾ ਵੀ ਟੀਮ ਭੁੱਲਣ ਜਿੱਤਿਆ ਸੀ, ਪਰ ਮੁੰਡਾ ਕਮਾਲ।